ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ YouTube ਤੇ। ਅੱਜ ਦੀ ਜਿਹੜੀ ਕਹਾਣੀ ਹੈ, ਉਹ ਇੱਕ 13 ਸਾਲ ਦੀ ਬੱਚੀ ਹੈ, ਜਿਹੜੀ ਕਿ ਸਕੂਲ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਤੇ ਉਹ ਉਸ ਦੀ ਕਹਾਣੀ ਹੈ। ਜਿਹੜੀ ਇਸ ਵਾਰਦਾਤ ਜਦੋਂ ਹੁੰਦੀ ਹੈ, ਬੱਚੇ ਨੂੰ ਜਨਮ ਦਿੰਦੀ ਹੈ ਲੜਕੀ 13 ਸਾਲ ਦੀ, ਤੇ ਉਸ ਸਮੇਂ ਵਿੱਚ ਜਿਹੜੀ ਉਸ ਟਾਈਮ ਤੇ ਜਿਹੜੀ ਮੈਡਮ ਸੀ, ਜਿਹਨੇ ਸਾਰਾ ਇਹ ਦ੍ਰਿਸ਼ ਆਪਣੀਆਂ ਅੱਖਾਂ ਨਾਲ ਦੇਖਿਆ ਸੀ, ਤੇ ਇਹ ਉਸ ਦੇ ਮੂੰਹੋਂ ਆਪਾਂ ਇਹ ਕਹਾਣੀ ਸੁਣਦੇ ਹਾਂ। ਬਿਨਾਂ ਟਾਈਮ ਵੇਸਟ ਕੀਤੇ ਤੋਂ ਆਪਾਂ ਸ਼ੁਰੂ ਕਰਦੇ ਹਾਂ, ਤੇ ਜੇ ਤੁਸੀਂ ਤਾਂ ਜੋ ਆਪਣੀਆਂ ਜਿਹੜੀਆਂ ਧੀਆਂ ਨੇ, ਭੈਣਾਂ ਨੇ, ਸੁਰੱਖਿਅਤ ਹੋ ਸਕਣ, ਇਸ ਕਰਕੇ ਕਹਾਣੀ ਨੂੰ ਜ਼ਰੂਰ ਸ਼ੇਅਰ ਕਰਿਓ ਆਪਣੀਆਂ ਭੈਣਾਂ ਨੂੰ, ਆਪਣੀਆਂ ਬੱਚੀਆਂ ਨੂੰ, ਕਿਉਂਕਿ ਆਪਾਂ ਸਿੱਧਾ ਡਾਇਰੈਕਟ ਗੱਲ ਨਹੀਂ ਕਰ ਸਕਦੇ ਤੇ ਇਹ ਕਹਾਣੀ ਦੇ ਜ਼ਰੀਏ ਉਹਨਾਂ ਨੂੰ ਸਿੱਖਿਆ ਦੇ ਸਕਦੇ ਹਾਂ। ਕਹਾਣੀ ਜ਼ਰੂਰ ਸੁਣਿਓ ਤੇ ਲਾਸਟ ਤੱਕ ਦੇਖਦੇ ਰਹੋ, ਤਾਂ ਹੀ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਲੱਗੇਗਾ ਕਿ ਇਹ ਕਿਸ ਤਰ੍ਹਾਂ ਬੀਤਦੀ ਹੈ 13 ਸਾਲ ਦੀ ਬੱਚੀ ਦੇ ਨਾਲ। ਇੱਕ ਮੈਡਮ ਸਕੂਲ ਵਿੱਚ ਜਿਹੜੀ ਹੁੰਦੀ ਉਸ ਟਾਈਮ, ਉਹਦੀ ਜ਼ਬਾਨੀ ਆਪਾਂ ਸੁਣੀਏ ਕਹਾਣੀ। ਉਹ ਕਹਿੰਦੀ ਹੈ ਕਿ ਜਦੋਂ ਮੈਂ ਸਕੂਲ ਵਿੱਚ ਜਾਂਦੀ ਹਾਂ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਜੋਬ ਕਰਦਾ, ਉਹਦੀ ਜੋਬ ਹੁੰਦੀ ਥੋੜ੍ਹੀ ਟਾਈਮ ਨਾਲ, ਠੀਕ ਹੈ, ਸਕੂਲ ਮੇਰਾ ਲੇਟ ਹੁੰਦਾ ਹੈ ਤੇ ਉਹ ਟਾਈਮ ਨਾਲ ਜਾਂਦਾ ਹੈ, ਇਸ ਕਰਕੇ ਮੈਨੂੰ ਵਾਰ-ਵਾਰ ਕੋਈ ਛੱਡਣ ਜਾ ਨਹੀਂ ਸਕਦਾ ਤੇ ਮੈਂ ਉਸ ਟਾਈਮ ਹੀ ਉਹਨਾਂ ਦੇ ਨਾਲ ਚਲੀ ਜਾਂਦੀ ਹਾਂ ਤੇ ਉਹ ਮੈਨੂੰ ਛੱਡ ਕੇ ਸਕੂਲ ਵਿੱਚ ਤੇ ਆਪ ਆਪਦੇ ਕੰਮ ਤੇ ਚਲੇ ਜਾਂਦੇ ਨੇ। ਇਸ ਕਰਕੇ ਉਹ ਉਸ ਦਿਨ, ਜਿਸ ਦਿਨ ਦੀ ਵਾਰਦਾਤ ਹੈ, ਉਹ ਸੁਬਾਹ ਕੀ ਟਾਈਮ ਨਾਲ ਆ ਜਾਂਦੀ ਹੈ। ਜਦੋਂ ਆਉਂਦੀ ਹੈ ਤੇ ਉਸ ਟਾਈਮ ਉਹਦੇ ਪੇਟ ਦੇ ਵਿੱਚ ਅਚਾਨਕ ਹੀ ਦਰਦ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਉਹਦੇ ਪੇਟ ਵਿੱਚ ਜਦੋਂ ਦਰਦ ਸ਼ੁਰੂ ਹੁੰਦਾ ਹੈ ਕਿ ਉਹਨੂੰ ਜਿਹੜੀ ਮਾਹਵਾਰੀ ਤੁਸੀਂ ਕਹਿ ਸਕਦੇ ਹੋ ਡੇਟ ਵਗੈਰਾ ਦੇ ਦਿਨ ਹੁੰਦੇ ਨੇ ਤੇ ਉਹਨੂੰ ਯਾਦ ਨਹੀਂ ਹੁੰਦਾ। ਉਹਦੇ ਜਦੋਂ ਪੇਟ ਦਰਦ ਹੁੰਦਾ ਹੈ ਤੇ ਉਹਨੂੰ ਯਾਦ ਆਉਂਦਾ ਹੈ ਕਿ ਮੇਰਾ ਤਾਂ ਖਾਸ ਦਿਨ ਸ਼ੁਰੂ ਹੋਣ ਵਾਲੇ ਨੇ। ਇਸ ਕਰਕੇ ਉਹ ਕੀ ਕਰਦੀ ਹੈ ਕਿ ਉਹ ਜਿਹੜਾ ਉਹਨਾਂ ਦਾ ਵਾਸ਼ਰੂਮ ਹੁੰਦਾ ਹੈ, ਜਿਹੜਾ ਸਟਾਫ ਦਾ, ਟੀਚਰਾਂ ਦਾ ਵਾਸ਼ਰੂਮ ਹੁੰਦਾ ਹੈ, ਉਹ ਥੋੜ੍ਹਾ ਦੂਰ ਹੁੰਦਾ ਹੈ ਤੇ ਜਿਹੜਾ ਬੱਚਿਆਂ ਵਾਲਾ ਹੁੰਦਾ ਹੈ ਤੇ ਉਹ ਥੋੜ੍ਹਾ ਨੇੜੇ ਹੁੰਦਾ ਹੈ। ਇਹ ਸਕੂਲ ਹੁੰਦਾ ਹੈ ਕੁੜੀਆਂ ਦੇ, ਮਤਲਬ ਸਕੂਲ ਹੁੰਦਾ ਹੈ, ਠੀਕ ਹੈ, ਓਨਲੀ ਗਰਲਸ। ਇਸ ਕਰਕੇ ਇਸ ਸਕੂਲ ਵਿੱਚ ਇਹੋ ਜਿਹੀ ਘਟਨਾ ਹੋਣੀ ਬਹੁਤ ਹੀ ਕਿ ਇੱਕ ਵੱਡੀ ਗੱਲ ਸੀ। ਇਸ ਕਰਕੇ ਜਦੋਂ ਉਹ ਕੁੜੀ, ਉਹ ਜਦੋਂ ਟੀਚਰ ਜਾਂਦੀ ਹੈ ਵਾਸ਼ਰੂਮ ਤੇ ਉਹਨੇ ਸਾਰਾ ਸਮਾਨ ਆਪਦੇ ਪਰਸ ਵਿੱਚ ਉਹਦਾ ਹੁੰਦਾ ਏ ਮਾਹਵਾਰੀ ਦਾ, ਜੋ ਵੀ ਆਪਾਂ ਯੂਜ਼ ਕਰਦੇ ਹਾਂ, ਤੇ ਉਹ ਲੈ ਕੇ ਉਹ ਆਂਹਦੀ ਕਿ ਜੇ ਤਾਂ ਮੈਂ ਸਟਾਫ ਵਾਲੇ ਜਾਵਾਂ ਬਾਥਰੂਮ ਵਿੱਚ ਤੇ ਉਹ ਦੂਰ ਏ ਤੇ ਮੇਰੇ ਕੱਪੜੇ ਨਾ ਖਰਾਬ ਹੋ ਜਾਣ, ਇਸ ਕਰਕੇ ਉਹ ਭੱਜ ਕੇ ਬੱਚਿਆਂ ਵਾਲਾ ਜਿਹੜਾ ਹੁੰਦਾ ਏ, ਗਰਲਸ ਵਾਲਾ ਵਾਸ਼ਰੂਮ, ਉਹ ਯੂਜ਼ ਕਰਨ ਵਾਸਤੇ ਚਲੀ ਜਾਂਦੀ। ਜਦੋਂ ਉੱਥੇ ਜਾਂਦੀ ਏ ਤੇ ਕੀ ਦੇਖਦੀ ਏ, ਉਹ ਦੇਖ ਕੇ ਉਹ ਇੰਨੀ ਹੱਕੀ ਬੱਕੀ ਰਹਿ ਜਾਂਦੀ ਏ, ਗੱਲ ਹੀ ਛੱਡ ਦਿਓ। ਉਸੇ ਟਾਈਮ ਉਹਨਾਂ ਦੇ ਪੈਰੀਂ ਉਹ ਕਹਿੰਦੀ ਕਿ ਮੈਂ ਵਾਪਸ ਆ ਜਾਂਦੀ ਹਾਂ। ਜਦੋਂ ਮੈਂ ਵਾਪਸ ਆਉਂਦੀ ਹਾਂ ਤੇ ਉਦੋਂ ਨੂੰ ਜਿਹੜਾ ਸਟਾਫ ਹੁੰਦਾ, ਦੂਸਰੇ ਟੀਚਰ ਹੁੰਦੇ, ਉਹ ਵੀ ਆ ਚੁੱਕੇ ਹੁੰਦੇ ਨੇ ਤੇ ਜਿਹੜੀਆਂ ਕਿ ਹੁੰਦੀਆਂ ਨੇ ਕੰਮ ਵਾਲੀਆਂ, ਉਹ ਵੀ ਆ ਜਾਂਦੀਆਂ ਨੇ। ਜਦੋਂ ਉਹ ਆਣ ਕੇ ਸਾਰੀ ਵਾਰਦਾਤ ਪ੍ਰਿੰਸੀਪਲ ਨੂੰ ਦੱਸਦੀ ਹੈ ਤੇ ਉੱਥੇ ਜਿਹੜੀ ਬੱਚੀ ਹੁੰਦੀ ਹੈ, ਉਹ ਬੇਹੋਸ਼ ਪਈ ਹੁੰਦੀ ਹੈ, ਜਿਹਨੇ ਕਿ ਜਨਮ ਦਿੱਤਾ ਹੁੰਦਾ। ਉਹ ਬੇਹੋਸ਼ ਹੁੰਦੀ ਹੈ ਤੇ ਉਹ ਉਹਨੂੰ ਸਟਾਫ ਜਿਹੜੀਆਂ ਕੰਮ ਵਾਲੀਆਂ ਹੁੰਦੀਆਂ, ਉਹਨਾਂ ਨੂੰ ਕਹਿ ਕੇ ਉਹਨੂੰ ਕੁੜੀ ਨੂੰ ਲੈ ਕੇ ਆਉਂਦੇ ਨੇ ਸਟਾਫ ਰੂਮ ਦੇ ਵਿੱਚ, ਜਿੱਥੇ ਟੀਚਰ ਹੁੰਦਾ। ਉਹਨੂੰ ਕਾਫੀ ਪਾਣੀ ਪੂਣੀ ਪਾਉਂਦੇ ਨੇ ਉੱਤੇ, ਉਹਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਨਹੀਂ, ਉਹ ਕੀ ਹੁੰਦੀ ਹੈ, ਬੇਹੋਸ਼ ਹੁੰਦੀ ਹੈ। ਫਿਰ ਉਹ ਕਹਿੰਦੇ ਨੇ ਕਿ ਆਪਾਂ ਕੀ ਕਿਸੇ ਡਾਕਟਰ ਨੂੰ ਦਿਖਾਈਏ ਤਾਂ ਜੋ ਇਹਦਾ ਪਤਾ ਲੱਗ ਸਕੇ ਤੇ ਕੀ ਇਹਨੂੰ ਹੋਇਆ ਹੈ। ਉਹ ਕਿਸੇ ਉੱਥੋਂ ਹੀ ਲੇਡੀ ਡਾਕਟਰ ਨੂੰ ਬੁਲਾ ਲੈਂਦੀਆਂ ਨੇ। ਜਦੋਂ ਉਹ ਬੁਲਾਉਂਦੀਆਂ ਨੇ ਤੇ ਉਹ ਕਹਿੰਦੇ ਕਿ ਇਹਨਾਂ ਨੂੰ ਤੁਰੰਤ ਇਹਨੂੰ ਕੁੜੀ ਨੂੰ ਹਸਪਤਾਲ ਲਿਜਾਣਾ ਪੈਣਾ ਹੈ। ਉਹ ਕੁੜੀ ਨੂੰ ਹਸਪਤਾਲ ਜਦੋਂ ਲੈ ਕੇ ਜਾਂਦੇ ਨੇ, ਇਹ ਈਰਾਨ ਦੀ ਕਹਾਣੀ ਇੱਕ ਸੱਚੀ ਘਟਨਾ ਹੈ, ਠੀਕ ਹੈ। ਤੇ ਉਹ ਜਦੋਂ ਕੁੜੀ ਨੂੰ ਜਦੋਂ ਲੈ ਕੇ ਜਾਂਦੇ ਨੇ ਤੇ ਉਹ ਜਿਹੜੀ ਮੈਡਮ ਹੁੰਦੀ ਹੈ, ਉਹ ਤਾਂ ਕਹਿੰਦੀ ਕਿ ਨਹੀਂ, ਲੋੜ ਨਹੀਂ, ਕਿ ਸਕੂਲ ਦੀ ਗੱਲ ਸਾਰਿਆਂ ਤੇ ਬਾਹਰ ਜਾਵੇਗੀ। ਤੇ ਪਰ ਉਹ ਕੁੜੀ ਨੂੰ, ਉਹ ਜਿਹੜੀ ਮੈਡਮ ਹੈ, ਉਹ ਕਹਿੰਦੀ ਮੈਂ ਕਹਿੰਦੀ ਹਾਂ ਕਿ ਨਹੀਂ, ਲਿਜਾਣਾ ਚਾਹੀਦਾ ਹੈ, ਬੱਚੀ ਨੂੰ ਕੁਛ ਹੋ ਸਕਦਾ ਹੈ ਤੇ ਆਪਣੇ ਤੇ ਗੱਲ ਆ ਸਕਦੀ ਹੈ, ਲਿਜਾਣਾ ਚਾਹੀਦਾ। ਫਿਰ ਜਿਹੜੀ ਪ੍ਰਿੰਸੀਪਲ ਮੈਡਮ ਹੁੰਦੀ ਹੈ ਕਿ ਉਹ ਹੋ ਜਾਂਦੀ ਹੈ, ਤਿਆਰ ਹੋ ਜਾਂਦੀ ਹੈ ਲਿਜਾਣ ਵਾਸਤੇ। ਤੇ ਫਿਰ ਉਹ ਦੂਸਰੇ ਜਿਹੜੀ ਮੈਡਮ ਦੇ ਨਾਲ ਉਹ ਕਹਿੰਦੀ ਮੈਂ ਹੀ ਇਕੱਲੀ ਜਾਂਦੀ ਹਾਂ ਪ੍ਰਿੰਸੀਪਲ ਮੈਡਮ ਦੇ ਨਾਲ, ਬਾਕੀ ਟੀਚਰਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਸਕੂਲ ਦਾ ਧਿਆਨ ਰੱਖੋ ਤੇ ਵਾਸ਼ਰੂਮ ਨੂੰ ਲੋਕ ਲਵਾ ਦਿੱਤਾ ਜਾਂਦਾ ਹੈ ਤਾਂ ਜੋ ਇਸ ਘਟਨਾ ਦਾ ਹੋਰ ਬਾਹਰ ਨਾ ਨਿਕਲ ਸਕੇ, ਸਕੂਲ ਦਾ ਨਾਮ ਨਾ ਖਰਾਬ ਹੋ ਸਕੇ। ਉਹ ਫਿਰ ਕੀ ਕਰਦੇ ਨੇ, ਉਹ ਲੈ ਕੇ ਜਾਂਦੇ ਹੋਸਪਿਟਲ। ਉੱਥੇ ਜਾ ਕੇ ਜਦੋਂ ਦਾਖਲ ਕਰਵਾਉਂਦੇ ਨੇ ਤੇ ਉਹ ਕੀ ਕਹਿੰਦੇ ਨੇ ਕਿ ਇਹ ਐਮਰਜੈਂਸੀ ਵਿੱਚ ਲੈ ਜਾਂਦੇ ਨੇ, ਉੱਥੇ ਜਾ ਕੇ ਉਹਨੂੰ ਦਾਖਲ ਕਰ ਲੈਂਦੇ ਨੇ। ਜਿਹੜੀ ਪ੍ਰਿੰਸੀਪਲ ਹੁੰਦੀ ਉਹ ਕਹਿੰਦੀ ਹੈ ਕਿ ਜਲਦੀ ਜਲਦੀ ਇਹਦੇ ਘਰ ਵਾਲਿਆਂ ਨੂੰ ਬੁਲਾਓ ਤੇ ਬੁਲਾ ਕੇ ਨਾ ਤੇ ਸਾਰਾ ਉਹਨਾਂ ਨੂੰ ਘਟਨਾ ਦੱਸ ਦਿਓ ਤੇ ਨਾ ਕਿ ਆਪਾਂ ਇਹਨਾਂ ਤੋਂ ਪਿੱਛਾ ਛੁਡਾਈਏ ਕਿ ਸਕੂਲ ਦੀ ਬਦਨਾਮੀ ਨਾ ਹੋਵੇ। ਫਿਰ ਉਹ ਕੀ ਕਰਦੇ ਨੇ ਕਿ ਉਹ ਜਿਹੜੀ ਮੈਡਮ ਹੁੰਦੀ ਪ੍ਰਿੰਸੀਪਲ, ਜਦੋਂ ਕਹਿੰਦੀ, ਉਹ ਕਹਿੰਦੀ ਮੈਂ ਕਿ ਇਹਦੀ ਮਾਂ ਨੂੰ ਜਾਣਦੀ ਸਾਂ, ਜਿਹੜੀ ਉਹ ਟੀਚਰ, ਉਹ ਕਹਿੰਦੀ ਮੈਂ ਉਹਦੀ ਮਾਂ ਨੂੰ ਜਾਣਦੀ ਸਾਂ ਕਿਉਂਕਿ ਉਹਦੀ ਮਾਂ ਹੀ ਸਾਡੇ ਆਂਢ ਗੁਆਂਢੀ ਘਰਾਂ ਵਿੱਚ ਕੰਮ ਕਰਦੀ ਸੀ, ਇਸ ਕਰਕੇ ਬੁਲਾਉਣਾ ਮੈਨੂੰ ਕੋਈ ਔਖਾ ਨਹੀਂ ਸੀ ਤੇ ਮੈਂ ਉਹਨੂੰ ਬੁਲਾ ਲਿਆ। ਉਹ ਉੱਥੋਂ ਆ ਗਈ ਹੋਸਪਿਟਲ। ਉਹਦੀ ਜਦੋਂ ਮਾਂ ਆਈ ਤੇ ਬਹੁਤ ਜ਼ਿਆਦਾ ਰੋਈ ਕੁਰਲਾਈ, ਬਹੁਤ ਹੀ ਜ਼ਿਆਦਾ ਉਹਨੇ ਵਿਰਲਾਪ ਕੀਤਾ ਤੇ ਫਿਰ ਉਹਨੇ ਸਕੂਲ ਦਾ ਹੀ ਨਾਂ ਲਾਇਆ। ਫਿਰ ਉੱਥੇ ਜਦੋਂ ਲੋਕ ਜਮ੍ਹਾਂ ਹੋਣ ਲੱਗ ਪਏ ਤੇ ਪ੍ਰਿੰਸੀਪਲ ਨੇ ਉਸ ਗੱਲ ਨੂੰ ਦੱਬਣ ਦੇ ਲਈ ਉਹਨੇ ਉਹਨੂੰ ਕਿਹਾ ਕਿ ਤੇਰੀ ਕੁੜੀ ਕੀ ਕਰਦੀ ਰਹੀ ਹੈ, ਤੇਰਾ ਹੀ ਫਰਜ਼ ਹੈ ਜਾਂ ਕਿੱਦਾਂ ਹੈ ਨਾ ਇਹਨਾਂ ਨੂੰ ਦੇਖਭਾਲ ਕਰਨਾ। ਉਹ ਪ੍ਰਿੰਸੀਪਲ ਬਹੁਤ ਚਲਾਕ ਸੀ, ਉਹਨੇ ਆਪਦੀ ਉਹਦੀ ਮਾਂ ਨੂੰ ਕਹਿ ਤਾ ਤੇ ਸਾਰਾ ਕੁਛ। ਤੇ ਉੱਧਰੋਂ ਜਿਹੜੀ ਬਾਕੀ ਸਟਾਫ ਸਕੂਲ ਵਿੱਚ ਹੁੰਦਾ ਹੈ, ਉਹਨੇ ਪ੍ਰਿੰਸੀਪਲ ਮੈਡਮ ਨੂੰ ਫੋਨ ਕਰਤਾ ਕਿ ਇੱਥੇ ਹੌਲੀ ਹੌਲੀ ਗੱਲਾਂ, ਯਾਨੀ ਕਿ ਕੁੜੀਆਂ ਦੇ ਵਿੱਚ ਆਪਸ ਵਿੱਚ ਘੁਸਰ ਮੁਸਰ ਹੁੰਦੀ ਹੈ ਇਸ ਗੱਲ ਨੂੰ ਲੈ ਕੇ। ਤੇ ਉਹ ਕਹਿੰਦੀ ਏ ਕਿ ਤੁਸੀਂ ਇਹਨਾਂ ਨੂੰ ਕਿ ਚੁੱਪ ਕਰਾਓ ਜਾਂ ਇਸ ਗੱਲ ਨੂੰ ਉੱਥੇ ਹੀ ਦੱਬ ਦਿਓ। ਉਹ ਜਿਹੜੀ ਪ੍ਰਿੰਸੀਪਲ ਮੈਡਮ ਹੁੰਦੀ, ਉਹ ਜਿਹੜੀ ਟੀਚਰ ਹੁੰਦੀ, ਉਹਨੂੰ ਕੀ ਕਹਿੰਦੀ ਕਿ ਜਿਹੜੀ ਟੀਚਰ ਹੈ ਉਹ ਕਹਿੰਦੀ ਕਿ ਉਹ ਪ੍ਰਿੰਸੀਪਲ ਮੈਡਮ ਮੈਨੂੰ ਕਹਿੰਦੇ ਨੇ ਕਿ ਚੱਲੋ ਤੁਸੀਂ, ਆਪਾਂ ਸਕੂਲ ਜਾਣਾ ਹੈ, ਅਤੇ ਉਹ ਮਾਂ ਦੇ ਹਵਾਲੇ ਕਰ ਦਿੰਦੀ ਹੈ ਬੱਚੀ ਨੂੰ। ਅਤੇ ਉੱਥੋਂ ਉਹ ਮੈਂ ਆਂਹਦੀ, ਮੈਂ ਨਹੀਂ ਵੀ ਆਉਣਾ ਚਾਹੁੰਦੀ ਸਾਂ ਕਿਉਂਕਿ ਅਜੇ ਬੱਚੀ ਨੂੰ ਹੋਸ਼ ਨਹੀਂ ਸੀ ਆਇਆ, ਅਤੇ ਪਰ ਮੈਨੂੰ ਮੈਡਮ ਦੇ ਕਹਿਣ 'ਤੇ ਮੈਨੂੰ ਕੀ ਆਉਣਾ ਪੈਂਦਾ ਘਰ ਸਕੂਲ। ਆਂਹਦੀ ਫਿਰ ਜਦੋਂ ਅਸੀਂ ਸਕੂਲ ਜਾਂਦੇ ਹਾਂ ਤਾਂ ਬੱਚਿਆਂ ਦੇ ਵਿੱਚ ਕਾਫੀ ਗੱਲਾਂ ਬਾਤਾਂ ਹੁੰਦੀਆਂ ਸਾਰੇ, ਪਰ ਕਿਸੇ ਨੂੰ ਕਿਸੇ ਗੱਲ ਦਾ ਜਵਾਬ ਨਹੀਂ ਮਿਲਦਾ। ਜਿਹੜਾ ਵਾਸ਼ਰੂਮ ਹੁੰਦਾ ਉਹ ਸਾਫ਼ ਕਰਵਾ ਦਿੱਤਾ ਜਾਂਦਾ ਹੈ ਅਤੇ ਸਭ ਕੁਛ ਸੈੱਟ ਕਰਕੇ ਅਤੇ ਸਾਰੇ ਬੱਚੇ ਆਪਦੇ ਆਪਦੇ ਘਰਾਂ ਨੂੰ ਚਲੇ ਜਾਂਦੇ ਨੇ। ਕਹਿੰਦੀ ਪਰ ਮੈਂ ਘਰੇ ਨਹੀਂ ਜਾਂਦੀ, ਮੇਰੀ ਮੰਜ਼ਿਲ ਹੁੰਦਾ ਏ ਉਹੀ ਹੋਸਪਿਟਲ ਜਿੱਥੇ। ਆਂਹਦੀ ਮੈਂ ਜਾਂਦੀ ਹਾਂ ਅਤੇ ਉਹਦੀ ਮਾਂ ਮੇਰੇ ਕੋਲ ਬਹੁਤ ਜ਼ਿਆਦਾ ਰੋਂਦੀ ਹੈ ਕਿ ਮੈਂ ਇੱਕ ਵਿਧਵਾ ਔਰਤ ਹਾਂ ਅਤੇ ਮੈਂ ਆਪਦੀ ਬੱਚੀ ਨੂੰ ਬਹੁਤ ਪਿਆਰ ਕਰਦੀ ਸਾਂ ਅਤੇ ਮੈਂ ਇਹਨੂੰ ਪੜ੍ਹਾ ਲਿਖਾ ਕੇ। ਜ਼ਿਆਦਾ ਰੋਂਦੀ ਹੈ, ਕੁਰਲਾਉਂਦੀ ਹੈ, ਠੀਕ ਹੈ, ਸਾਰੀ ਉਹਨੂੰ ਦੱਸਦੀ ਹੈ ਕਿ ਮੈਂ ਆਪਦੀ ਬੱਚੀ ਨੂੰ ਵਧੀਆ ਮੁਕਾਮ 'ਤੇ ਕਰਨਾ ਚਾਹੁੰਦੀ ਸੀ ਅਤੇ ਪਰ ਇਹ ਕੀ ਹੋ ਗਿਆ। ਉਹ ਆਂਹਦੀ ਮੇਰੀ ਬੱਚੀ ਬਹੁਤ ਚੰਗੀ ਸੀ, ਉਹ ਘਰ ਸਕੂਲ ਤੋਂ ਬਿਨਾਂ ਹੋਰ ਕਿਤੇ ਜਾਂਦੀ ਨਹੀਂ, ਜੋ ਕੁਛ ਵੀ ਉਹਦੇ ਨਾਲ ਹੋਇਆ ਸਕੂਲ ਵਿੱਚ ਹੀ ਹੋਇਆ ਹੈ। ਅਤੇ ਪਰ ਉਹ ਬੱਚੇ ਨੂੰ ਉਦੋਂ ਹੋਸ਼ ਨਹੀਂ ਆਉਂਦਾ ਅਤੇ ਉਸ ਕਹਿੰਦੀ ਮੈਂ ਟੀਚਰ ਕਹਿੰਦੀ ਕਿ ਮੈਨੂੰ ਆਪਦੇ ਘਰ ਤੋਂ ਫੋਨ ਆ ਗਿਆ ਹੁੰਦਾ ਕਿਉਂਕਿ ਮੇਰੀਆਂ ਘਰੇ ਬੱਚੀਆਂ ਹੁੰਦੀਆਂ ਨੇ, ਉਹ ਮੈਨੂੰ ਉਡੀਕਦੀਆਂ ਨੇ ਅਤੇ ਮੈਂ ਉਸ ਸਮੇਂ ਘਰੋਂ ਘਰ ਨੂੰ ਚਲੀ ਜਾਂਦੀ ਹਾਂ। ਇੱਕ ਵਾਰੀ ਫਿਰ ਮੈਂ ਆਪਦੇ ਘਰੇ ਜਾਂਦੀ ਹਾਂ ਅਤੇ ਮੈਂ ਆਪਦੇ ਹਸਬੈਂਡ ਨੂੰ ਘਰੇ ਜਾ ਕੇ ਸਾਰੀ ਵਾਰਦਾਤ ਦੱਸਦੀ ਹਾਂ ਅਤੇ ਮੇਰਾ ਹਸਬੈਂਡ ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ ਹੈਰਾਨ ਅਤੇ ਉਹ ਕਹਿੰਦਾ ਹੈ ਕਿ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ ਕਿ ਇਹ ਕੋਈ ਇੱਕ ਅੱਧੇ ਦਿਨ ਦੀ ਤਾਂ ਗੱਲ ਨਹੀਂ ਕਿ ਹੈ ਨਾ ਪ੍ਰੈਗਨੈਂਟ ਸੀ, ਇੰਨੇ ਟਾਈਮ ਦੀ ਗੱਲ ਹੈ ਅਤੇ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ ਸਕੂਲ ਵਾਲਿਆਂ ਨੂੰ, ਜਾਂ ਤਾਂ ਤੁਸੀਂ ਉਹਦੇ ਟੀਚਰ ਤੁਹਾਡੀ ਕਲਾਸ ਦੀ ਸੀ, ਤੁਹਾਨੂੰ ਕਿਉਂ ਨਹੀਂ ਪਤਾ ਲੱਗਾ? ਉਹ ਕਹਿੰਦੀ ਹੈ ਕਿ ਮੈਂ ਤਾਂ ਸੋਚਿਆ ਕਿਤੇ ਘਰ ਦੇ ਹਾਲਾਤ ਕਰਕੇ ਉਹ ਇਸ ਤਰ੍ਹਾਂ ਰਹਿੰਦੀ ਹੈ। ਉਹ ਕਾਫੀ ਟਾਈਮ ਤੋਂ ਹੁਣ ਕਿ ਉਦਾਸ ਉਦਾਸ ਹੀ ਰਹਿੰਦੀ ਸੀ ਅਤੇ ਉਹਦਾ ਸਿਰ ਦਰਦ ਕਰਨਾ ਅਤੇ ਹੈਡ ਡਾਊਨ ਕਰਕੇ ਕਲਾਸ ਵਿੱਚ ਪਈ ਰਹਿੰਦੀ ਸੀ ਅਤੇ ਮੈਂ ਤਾਂ ਸੋਚਿਆ ਕਿਤੇ ਘਰ ਦੇ ਹਾਲਾਤਾਂ ਕਰਕੇ ਹੀ ਉਹ ਇਸ ਤਰ੍ਹਾਂ ਹੈ ਅਤੇ ਮੈਨੂੰ ਕੀ ਪਤਾ ਸੀ ਕਿ ਉਹਨੂੰ ਐਡੀ ਵੱਡੀ ਪ੍ਰੋਬਲਮ ਦੇ ਵਿੱਚ ਹੈਗੀ ਉਹ। ਜੇ ਮੈਂ ਉਹਦਾ ਕੋਈ ਧਿਆਨ ਰੱਖਿਆ ਹੁੰਦਾ ਜਾਂ ਪੁੱਛਿਆ ਹੁੰਦਾ ਤਾਂ ਸ਼ਾਇਦ ਇਸ ਚੀਜ਼ ਦਾ ਪਹਿਲਾਂ ਕੋਈ ਹੱਲ ਨਿਕਲ ਆਉਂਦਾ। ਅਤੇ ਉਹ ਉਹਦੇ ਹਸਬੈਂਡ ਨੂੰ ਕਹਿੰਦੀ ਹੈ ਕਿ ਹਾਂ ਕਿ ਮੈਂ ਨਾ ਇਸ ਕੁੜੀ ਦੀ ਮਦਦ ਕਰਨਾ ਚਾਹੁੰਦੀ ਹਾਂ। ਉਹ ਕਹਿੰਦਾ ਹੈ ਵੀ ਤੂੰ ਥੋੜ੍ਹਾ ਜਿਹਾ ਧਿਆਨ ਨਾਲ, ਕਿਉਂਕਿ ਤੇਰੀ ਨੌਕਰੀ ਦਾ ਵੀ ਸਵਾਲ ਹੈ, ਆਪਣੀਆਂ ਵੀ ਬੱਚੀਆਂ ਨੇ, ਅਤੇ ਥੋੜ੍ਹਾ ਜਿਹਾ ਧਿਆਨ ਨਾਲ। ਉਹ ਠੀਕ ਉਹਦਾ ਘਰ ਵਾਲਾ ਜ਼ਿਆਦਾ ਇਸ ਮਾਮਲੇ ਵਿੱਚ ਆਪਦਾ ਕਹਿੰਦਾ ਨਹੀਂ ਕਿ ਮੈਂ ਇਹਦੇ ਵਿੱਚ ਹੈ ਨਾ ਤੇਰੇ ਨਾਲ ਜਾਂ ਕਿੱਦਾਂ ਵੀ। ਉਹ ਕਹਿੰਦਾ ਆਪਦਾ ਸੋਚ ਸਮਝ ਕੇ ਤੂੰ ਚੱਲ, ਠੀਕ ਹੈ। ਫਿਰ ਉਹ ਜਦੋਂ ਮੈਂ ਆਂਹਦੀ ਘਰ ਵਿੱਚ ਆਪਦੇ ਬੱਚਿਆਂ ਨੂੰ ਖਾਣਾ ਦੇ ਕੇ ਸਾਰਾ ਕੁਛ ਕਰਕੇ ਫਿਰ ਮੈਂ ਆਪਦੇ ਇਹ ਹਸਬੈਂਡ ਨੂੰ ਕਹਿੰਦੀ ਹਾਂ ਕਿ ਮੈਨੂੰ ਹੋਸਪਿਟਲ ਲੈ ਚੱਲੋ ਗੁੜੀਆ। ਫਿਰ ਉਹ ਜਦੋਂ ਹੋਸਪਿਟਲ ਆਉਂਦੀ ਹੈ ਅਤੇ ਫਿਰ ਉਹ ਉੱਥੇ ਆਉਂਦੀ ਹੈ ਤੇ ਉਹਦੀ ਮਾਂ ਕਹਿੰਦੀ ਕਿ ਉਹਨੂੰ ਕੁੜੀ ਨੂੰ ਹੋਸ਼ ਆ ਜਾਂਦਾ ਹੈ। ਜਦੋਂ ਹੋਸ਼ ਵਿੱਚ ਆ ਜਾਂਦੀ ਹੈ ਤੇ ਫਿਰ ਪਰ ਡਾਕਟਰ ਉਹਦੇ ਨਾਲ ਗੱਲ ਨਹੀਂ ਕਰਨ ਦਿੰਦੇ, ਕਿਉਂਕਿ ਜ਼ਿਆਦਾ ਬੋਲ ਨਹੀਂ ਸਕਦੀ ਹੁੰਦੀ ਅਜੇ ਵੀ, ਉਹ ਵਾਹਵਾ ਗੰਭੀਰ ਸੀ। ਤੇ ਇਸ ਕਰਕੇ ਉਹ ਮਾਵਾਂ ਫਿਰ ਦੋਵੇਂ ਹੀ ਉਹ ਬਹੁਤ ਜ਼ਿਆਦਾ ਕਿ ਉਹ ਉਹਦੇ ਬਾਰੇ ਸੋਚਦੀ ਹੈ। ਤੇ ਫਿਰ ਉਹ ਅਗਲੇ ਦਿਨ ਜਦੋਂ ਸਕੂਲ ਵਿੱਚ ਦਾਖਲ ਹੁੰਦੀ ਹੈ ਤੇ ਉਹਨੂੰ ਪਤਾ ਲੱਗਦਾ ਹੈ ਕਿ ਇਹ 4-5 ਮਹੀਨੇ ਪਹਿਲਾਂ ਦੀ ਗੱਲ ਹੈ। ਤੇ ਉਹ ਸੋਚਦੀ ਹੈ ਕਿ ਸ਼ਾਇਦ ਸਾਡੇ ਸਕੂਲ ਦੇ ਜਿਹੜਾ ਸਟਾਫ ਦੇ ਜਿਹੜੇ ਬੁਆਏਜ਼, ਮਤਲਬ ਬੰਦਿਆਂ ਦਾ ਜਿਹੜਾ ਸਟਾਫ ਹੈ, ਸ਼ਾਇਦ ਉਹਨਾਂ ਵਿੱਚੋਂ ਹੀ ਕਿਸੇ ਦੀ ਹਰਕਤ ਹੋਵੇ। ਤੇ ਉਹ ਕਿਉਂਕਿ ਇੱਕ ਟੀਚਰ ਹੁੰਦਾ ਵੀ ਹੈ ਹਰਸਨ, ਜਿਹੜਾ ਕਿ ਉਹ ਕੁੜੀਆਂ ਦੇ ਕੋਲ ਬਹੁਤ ਨੇੜੇ ਹੋ ਕੇ ਖੜ੍ਹਦਾ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਸੀ, ਉਹਨੂੰ ਉਹਦੇ 'ਤੇ ਸ਼ੱਕ ਹੋਇਆ। ਤੇ ਹਰਸ਼ਦ ਉਹਦਾ ਸਰ ਦਾ ਨਾਂ ਸੀ ਤੇ ਉਹ ਸੋਚਦੀ ਸੀ ਕਿ ਸ਼ਾਇਦ, ਪਰ ਉਹ ਇਕੱਲੀ ਆਪਦੀ ਇਸ ਚੀਜ਼ ਬਾਰੇ ਸੋਚ ਵੀ ਨਹੀਂ ਸਕਦੀ ਸੀ। ਤੇ ਉਹ ਜਦੋਂ ਉਹਦੀ ਕਲਾਸ ਵਿੱਚੋਂ ਜਾਂਚ ਪੜਤਾਲ ਕਰਦੀ ਹੈ ਕਿ ਉਹ ਕਿਸ ਤਰ੍ਹਾਂ, ਹੈ ਨਾ, ਕਿਹਦੇ ਕੋਲ ਜਾਂਦੀ ਸੀ, ਕਿਵੇਂ, ਹੈ ਨਾ, ਉਹਦੀ ਸਹੇਲੀਆਂ ਬਾਰੇ ਪੁੱਛਦੀ ਹੈ ਤੇ ਉਹਦੀ ਸਹੇਲੀ ਇੱਕ ਦੱਸਦੀ ਹੈ ਕਿ ਹਾਂ, ਕਿ ਉਹਦਾ ਕੰਪਿਊਟਰ ਵਿੱਚੋਂ ਬਹੁਤ ਜ਼ਿਆਦਾ ਵੀਕ ਸੀ, ਕਿਉਂਕਿ ਉਹਨਾਂ ਦੇ ਘਰੇ ਕੰਪਿਊਟਰ ਨਹੀਂ ਸੀ, ਇਸ ਕਰਕੇ ਉਹ ਕੰਪਿਊਟਰ ਵਿੱਚੋਂ ਬਹੁਤ ਜ਼ਿਆਦਾ ਵੀਕ ਸੀ, ਜਿਸ ਕਰਕੇ ਉਹਨੂੰ 5 ਮਹੀਨੇ ਪਹਿਲਾਂ ਅੱਜ ਤੋਂ ਇੱਕ ਸਰ ਨੇ ਕਿ ਸਕੂਲ ਵਿੱਚ ਰੱਖਿਆ ਸੀ, ਕਿ ਸਕੂਲ ਵਿੱਚ ਉਹਨੂੰ ਕਿਹਾ ਸੀ ਕਿ ਤੂੰ ਰੁਕ ਜਾਈਂ, ਤੈਨੂੰ ਮੈਂ ਕੰਪਿਊਟਰ ਦੀ ਅਲੱਗ ਤੋਂ ਕਲਾਸ ਦੇਵਾਂਗਾ। ਇਸ ਕਰਕੇ ਉਹਨੂੰ ਰੋਕ ਲਿਆ ਸੀ। ਉਹ ਹਰਸ਼ਦ ਸਰ ਸੀ ਤੇ ਉਹ ਟੀਚਰ ਦਾ ਸ਼ੱਕ ਸੀ ਜਿਹੜਾ ਕਿ ਉਹ ਯਕੀਨ ਵਿੱਚ ਬਦਲ ਗਿਆ। ਤੇ ਉਹ ਜਦੋਂ ਉਹਦਾ ਪੀਰੀਅਡ ਫ੍ਰੀ ਹੁੰਦਾ ਹੈ ਤੇ ਉਹ ਸਟਾਫ ਰੂਮ ਵਿੱਚ ਬੈਠੀ ਹੁੰਦੀ ਹੈ ਤੇ ਛੁੱਟੀ ਹੋਣ ਦਾ ਜਦੋਂ ਟਾਈਮ ਹੋ ਜਾਂਦਾ ਹੈ, ਜਦੋਂ ਬੱਚਿਆਂ ਨੂੰ ਛੁੱਟੀ ਹੋ ਜਾਂਦੀ, ਸਾਰੇ ਚਲੇ ਜਾਂਦੇ ਆ, ਹਰਸ਼ਦ ਉੱਥੇ ਤੇ ਉਹ ਟੀਚਰ ਆਂਹਦੀ ਮੈਂ ਹੀ ਰਹਿ ਜਾਂਦੀ ਹਾਂ ਉੱਥੇ। ਅਸੀਂ ਦੋਵੇਂ ਜਦੋਂ ਖੜ੍ਹੇ ਹੁੰਦੇ ਹਾਂ ਤੇ ਫਿਰ ਅਸੀਂ ਥੋੜ੍ਹਾ ਟਾਈਮ ਬਾਅਦ ਜਦੋਂ ਸਰ ਨਿਕਲਣ ਲੱਗਦਾ ਹੈ ਤੇ ਉਹ ਮੈਡਮ ਕਹਿੰਦੀ ਹੈ ਕਿ ਮੈਂ ਉਹਨਾਂ ਨੂੰ ਇਹ ਗੱਲ ਕਹਿ ਤੀ ਕਿ ਹਾਂ, ਕਿ ਮੈਨੂੰ ਪਤਾ ਹੈ ਕਿ ਜਿਸ ਨੇ ਵੀ ਉਸ ਕੁੜੀ ਨਾਲ ਇਹ ਹਾਦਸਾ ਕੀਤਾ ਹੈ ਕਿ ਜਿਹੜੀ ਵੀ ਆਂਹਦੀ, ਉਹ ਸਰ ਜਮਾਂ ਬੜੀ ਜਲਦੀ ਬੋਲਿਆ ਕਿ ਜੇ ਤੁਹਾਨੂੰ ਪਤਾ ਹੈ ਤੇ ਉਹਨੂੰ ਜੇਲ੍ਹ ਦੇ ਵਿੱਚ ਕਰੋ, ਹੈ ਨਾ, ਸਲਾਖਾਂ ਸਜ਼ਾ ਦੀ ਹੋਣੀ ਚਾਹੀਦੀ ਹੈ, ਤੇ ਤੁਸੀਂ ਕਿਉਂ ਨਹੀਂ ਉਹਦਾ ਮਦਦ ਕਰਦੇ ਪਏ? ਉਸ ਆਪਦੇ ਪ੍ਰਿੰਸੀਪਲ ਕੋਲ ਜਾਂਦੀ ਹੈ ਤੇ ਉਹਨੂੰ ਸ਼ੱਕ ਹੁੰਦਾ ਹੈ ਕਿ ਇੰਨੇ, ਹੈ ਨਾ, ਇੱਕਦਮ ਕਿਵੇਂ ਬੋਲ ਕੇ ਪੈ ਕਿ, ਹੈ ਨਾ, ਕਿ ਉਹਨੂੰ ਹੋਣਾ ਚਾਹੀਦਾ, ਜੇ ਹੋਵੇ ਮੁਜਰਮ ਕਿ ਇਹਨੇ ਸਾਰਾ ਕੁਛ ਕੀਤਾ ਹੋਵੇ ਤੇ ਫਿਰ ਇਹ ਇੰਨੀ ਛੇਤੀ ਬੋਲੇ ਤਾਂ ਨਾ ਕਿ ਹਾਂ ਉਹਨੂੰ ਜੇਲ੍ਹ ਵਿੱਚ ਕਰ ਦਿਓ, ਉਹਨੂੰ ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਇਹ ਨਹੀਂ ਬੋਲੇਗਾ ਜਿਹਨੇ ਕੀਤੀ ਹੋਈ। ਉਹ ਸੋਚਦੀ ਹੋਈ ਤੇ ਫਿਰ ਉਹ ਜਾਂਦੀ ਹੈ ਪ੍ਰਿੰਸੀਪਲ ਮੈਡਮ ਕੋਲ ਤੇ ਪ੍ਰਿੰਸੀਪਲ ਮੈਡਮ ਨੂੰ ਫਿਰ ਉਹ ਆਂਹਦੀ ਹੈ ਕਿ ਪ੍ਰਿੰਸੀਪਲ ਮੈਡਮ ਉਹਨੂੰ ਅੱਗੋਂ ਪੈ ਜਾਂਦੀ ਹੈ ਇਸ ਗੱਲ ਬਾਰੇ। ਜਦੋਂ ਸ਼ੁਰੂ ਕਰਨ ਲੱਗਦੀ ਹੈ, ਉਹ ਕਹਿੰਦੀ ਹੈ ਕਿ ਇਹ ਮਾਮਲਾ ਕਿਸ ਦਿਨ ਦਾ ਖਤਮ ਹੋ ਚੁੱਕਿਆ ਹੈ, ਇਸ ਦੇ ਬਾਰੇ ਹੁਣ ਕੋਈ ਗੱਲ ਨਹੀਂ ਕਰੇਗਾ। ਤੇ ਜਿਹੜੀ ਉਹ ਹੁੰਦੀ ਉਹ ਆਂਹਦੀ ਕਿ ਮੈਂ, ਉਹ ਪ੍ਰਿੰਸੀਪਲ ਮੈਡਮ ਕਹਿੰਦੀ ਕਿ ਜੇ ਮੈਂ ਇਹਦੀ ਥਾਣੇ ਵਿੱਚ ਰਿਪੋਰਟ ਦੇਵਾਂਗੀ ਤੇ ਮੇਰੀ ਫਲਾਈਟ ਹੈ ਹੱਜ ਦੀ, ਤੇ ਹੱਜ ਮੈਨੂੰ ਤੋਂ ਜਾਇਆ ਨਹੀਂ ਜਾਣਾ ਕਿ ਮੈਨੂੰ ਰੋਕਿਆ ਜਾਏਗਾ ਤੇ ਮੈਨੂੰ ਰਹਿਣਾ ਪਏਗਾ, ਤੇ ਮੈਂ ਹੱਜ ਦੀ ਫਲਾਈਟ ਮਿਸ ਨਹੀਂ ਕਰਨਾ ਚਾਹੁੰਦੀ, ਤੇ ਇਸ ਕਰਕੇ ਇਸ ਮਾਮਲੇ ਨੂੰ ਇੱਥੇ ਹੀ ਤੁਸੀਂ ਖਤਮ ਕਰ ਦਿਓ। ਤੇ ਪਰ ਉਹ ਮੈਡਮ ਨੂੰ ਉਹਨੂੰ ਚੈਨ ਨਹੀਂ ਆਉਂਦਾ, ਕਿਉਂਕਿ ਉਹ ਵੀ ਇੱਕ ਧੀਆਂ ਦੀ ਮਾਂ ਹੁੰਦੀ ਹੈ। ਇਸ ਕਰਕੇ ਉਹ ਆਂਹਦੀ ਕਿ ਫਿਰ ਮੈਂ ਹੌਲੀ ਹੌਲੀ ਇਸ ਚੀਜ਼ ਦੀ ਤਹਿ ਤੀਕਰ ਜਾਂਦੀ ਹਾਂ। ਤੇ ਫਿਰ ਜਾਂ ਇੱਕ ਟਾਈਮ ਫਿਰ ਉਸੇ ਸਰ ਨਾਲ ਫਿਰ ਦੁਬਾਰਾ ਤੋਂ ਗੱਲ ਕਰਦੀ ਏ ਕਿ ਹਾਂ, ਇਸ ਤਰ੍ਹਾਂ ਕਿ ਤੁਸੀਂ ਹੀ ਕੀਤਾ ਜੋ ਵੀ ਕੀਤਾ ਉਸ ਨਾਲ। ਉਹ ਕਹਿੰਦਾ, ਨਹੀਂ, ਹਾਂ, 5 ਮਹੀਨੇ ਮੈਂ ਉਹਨੂੰ ਪਹਿਲਾਂ ਇੱਕ ਕਲਾਸ ਲਗਾਉਣ ਵਾਸਤੇ ਜ਼ਰੂਰ ਰੋਕਿਆ ਸੀ, ਮੈਂ ਹੀ ਉਹਨੂੰ ਕਿਹਾ ਸੀ ਕਿਉਂਕਿ ਉਹਦਾ ਕੰਪਿਊਟਰ ਬਹੁਤ ਜ਼ਿਆਦਾ ਵੀਕ ਸੀ, ਤਾਂ ਕਰਕੇ ਮੈਂ ਉਹਨੂੰ ਰੋਕਿਆ ਸੀ। ਪਰ ਉਸ ਦਿਨ ਕਿ ਮੈਂ ਕੁੜੀਆਂ ਦੇ ਨੇੜੇ ਇਸ ਕਰਕੇ ਹੁੰਦਾ ਕਿਉਂਕਿ ਕੁੜੀਆਂ ਕਿ ਜਿਹੜੇ ਟੀਚਰ ਹੁੰਦੇ ਆ, ਮੈਨ ਟੀਚਰ ਹੁੰਦੇ ਨੇ, ਉਹਨਾਂ ਨਾਲ ਗੱਲ ਕਰਨ ਤੋਂ ਹਿਚਕਚਾਹਟ ਕਰਦੀਆਂ ਨੇ, ਉਹਨਾਂ ਤੋਂ ਪੜ੍ਹਨਾ ਥੋੜ੍ਹਾ ਜਿਹਾ ਉਹਨਾਂ ਨੂੰ ਔਖਾ ਲੱਗਦਾ। ਇਸ ਕਰਕੇ ਮੈਂ ਉਹਨਾਂ ਨਾਲ ਖੁੱਲ੍ਹ ਕੇ ਗੱਲਾਂ ਕਰਦਾ ਕਿ ਉਹ ਮੇਰੇ ਤੋਂ ਕੋਈ ਪ੍ਰਸ਼ਨ ਇਹ ਨਾ ਹੋਵੇ ਕਿ ਜਿਹੜਾ ਨਾ ਪੁੱਛਣ ਡਰ ਦੇ ਕਾਰਨ। ਇਸ ਕਰਕੇ ਖੁੱਲ੍ਹ ਕੇ ਸਾਡੇ ਨਾਲ ਵਾਰਦਾਤ ਕਰਨ, ਮੈਂ ਤਾਂ ਉਹਨਾਂ ਦੇ ਸਾਰੀਆਂ ਗਰਲਸ ਦੇ ਨਜ਼ਦੀਕ ਹੋ ਕੇ ਚੰਗੀ ਤਰ੍ਹਾਂ ਗੱਲ ਕਰਦਾ ਹਾਂ। ਤੇ ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹਦੇ ਨਾਲ ਇਹ ਕੀਤਾ ਹੋਵੇਗਾ। ਇਹ ਮੈਂ 5 ਮਹੀਨਿਆਂ ਪਹਿਲਾਂ ਦੀ ਗੱਲ ਹੈ, ਤੁਹਾਨੂੰ ਵੀ ਪਤਾ ਹੈ। ਉਹ ਆਂਹਦਾ ਮੈਡਮ ਨੂੰ, ਆਂਹਦਾ ਕਿ ਤੁਹਾਨੂੰ ਵੀ ਪਤਾ ਮੇਰੇ ਘਰੇ ਵੀ ਇੱਕ ਬੱਚੀ ਨੇ ਜਨਮ ਲਿਆ 5 ਮਹੀਨੇ ਪਹਿਲਾਂ। ਇਹ ਉਸੇ ਦਿਨ ਦੀ ਘਟਨਾ ਹੈ ਕਿ ਜਿਸ ਦਿਨ ਮੈਂ ਉਹ ਲੜਕੀ ਨੂੰ ਕਿਹਾ ਸੀ ਕਿ ਤੂੰ ਰੁਕ ਜਾ, ਤੈਨੂੰ ਕੰਪਿਊਟਰ ਦੀ ਕਲਾਸ ਲਵਾਉਣੀ ਹੈ। ਤੇ ਉਸੇ ਦਿਨ ਦੀ ਇਹ ਘਟਨਾ ਹੈ। ਤੇ ਉਸ ਦਿਨ ਮੈਂ ਉਹਨੂੰ ਰੋਕਿਆ ਜ਼ਰੂਰ ਸੀ ਤੇ ਰੋਕ ਕੇ ਤੇ ਮੈਂ ਜੇ ਕਲਾਸ ਸ਼ੁਰੂ ਕਰਨੀ ਸੀ ਤੇ ਉਸ ਤੋਂ ਪਹਿਲਾਂ ਹੀ ਕਿ ਮੇਰੇ ਘਰ ਦਾ ਫੋਨ ਆ ਜਾਂਦਾ ਹੈ ਕਿ ਮੇਰੀ ਘਰ ਵਾਲੀ ਬਹੁਤ ਜ਼ਿਆਦਾ ਹੋ ਜਾਂਦੀ ਬਿਮਾਰ ਤੇ ਉਹਨੂੰ ਮੈਂ ਹੋਸਪਿਟਲ ਲੈ ਕੇ ਜਾਂਦਾ, ਤੇ ਉਦੋਂ ਹੀ ਮੇਰੇ ਘਰ ਬੱਚੀ ਦਾ ਜਨਮ ਹੁੰਦਾ। ਇਸ ਕਰਕੇ ਮੈਂ ਇੱਕ ਬੱਚੀ ਦਾ ਬਾਪ ਹੋ ਕੇ ਇਸ ਤਰ੍ਹਾਂ ਕਿਸੇ ਬੱਚੀ ਨਾਲ ਕਿਵੇਂ ਕਰ ਸਕਦਾ? ਤੇ ਉਹ ਕਹਿੰਦੇ, ਉਹਨੂੰ ਯਕੀਨ ਨਹੀਂ, ਉਹ ਆਂਹਦੇ ਕਿ ਮੈਂ ਅੱਜ ਤੋਂ ਮੇਰੀ ਘਰ ਵਾਲੀ ਦਾ ਜਦੋਂ ਫੋਨ ਆ ਗਿਆ ਤੇ ਮੈਨੂੰ ਉੱਧਰ ਜਾਣਾ ਪਿਆ ਤੇ ਮੈਂ ਚੌਂਕੀਦਾਰ ਨੂੰ ਕਿਹਾ ਸੀ ਕਿ ਉੱਥੇ ਇੱਕ ਮੈਂ ਲੜਕੀ ਨੂੰ ਖਿਲਾਰ ਕੇ ਆਇਆ ਕਿ ਹਾਂ, ਮੈਂ ਉਹਦੀ ਕਲਾਸ ਲੈਣੀ ਸੀ ਤੇ ਪਰ ਹੁਣ ਮੈਨੂੰ ਐਮਰਜੈਂਸੀ ਪੈ ਗਈ ਤੇ ਮੈਂ ਘਰ ਜਾਣ ਲੱਗਾ ਤੇ ਤੁਸੀਂ ਉਸ ਕੁੜੀ ਨੂੰ ਘਰ ਭੇਜ ਦਿਓ, ਠੀਕ ਹੈ। ਉਹ ਚੌਂਕੀਦਾਰ ਫਿਰ ਉਹ ਜਿਹੜੀ ਮੈਡਮ ਹੁੰਦੀ ਏ, ਮੈਡਮ ਕਹਿੰਦੀ ਕਿ ਮੈਂ ਚੌਂਕੀਦਾਰ ਕੋਲ ਜਾਂਦੀ ਹਾਂ, ਕਿ ਚੌਂਕੀਦਾਰ ਨੂੰ ਹੀ ਕਹਿੰਦੀ ਹਾਂ ਕਿ ਹਾਂ, ਇਹ ਕਿ ਹਾਂ, ਆਹ ਗੱਲ ਇਸ ਤਰ੍ਹਾਂ ਹੈਗੀ ਏ, ਹਰਸ਼ਦ ਨੇ ਉਹਦੇ ਨਾਲ ਗਲਤ ਕੀਤਾ ਤੇ ਉਹ ਚੌਂਕੀਦਾਰ ਹਲਕਲਾ ਜਾਂਦਾ ਹੈ ਤੇ ਬਹੁਤ ਘਬਰਾਹਟ ਵਿੱਚ ਕਹਿੰਦਾ ਕਿ ਮੈਂ ਇਸ ਮਾਮਲੇ ਬਾਰੇ ਕੁਛ ਨਹੀਂ ਜਾਣਦਾ। ਉੱਥੋਂ ਉਹਨੂੰ ਸ਼ੱਕ ਹੋ ਜਾਂਦਾ। ਮੈਡਮ ਕਹਿੰਦੀ ਕਿ ਮੈਨੂੰ ਸ਼ੱਕ ਹੋ ਜਾਂਦਾ ਕਿ ਜ਼ਰੂਰ ਇਸ ਲਈ ਹੀ ਕੋਈ ਗੜਬੜ ਹੈ। ਜਦੋਂ ਆਂਹਦੀ ਮੈਂ ਉਹਦੇ ਤੋਂ ਪੁੱਛਦੀ ਹਾਂ ਪਰ ਉਹ ਕਿ ਨਹੀਂ ਕਹਿੰਦਾ। ਫਿਰ ਮੈਂ ਪ੍ਰਿੰਸੀਪਲ ਕੋਲ ਜਾਂਦੀ ਹਾਂ ਕਿ ਜ਼ਰੂਰ ਇਹਦੇ ਵਿੱਚ ਚੌਂਕੀਦਾਰ ਦਾ ਹੱਥ ਹੈ ਤੇ ਪ੍ਰਿੰਸੀਪਲ ਮੈਡਮ ਫਿਰ ਉਹਨੂੰ ਕਹਿ ਦਿੰਦੀ ਕਿ ਇਸ ਚੀਜ਼ ਨੂੰ ਕਦੋਂ ਦਾ ਖਤਮ ਕੀਤਾ ਜਾ ਚੁੱਕਿਆ ਹੈ, ਤੁਸੀਂ ਹੁਣ ਇਸ ਗੱਲ 'ਤੇ ਮਿੱਟੀ ਪਾ ਦਿਓ। ਜਿਹੜਾ ਉਹ ਹੁੰਦਾ ਚੌਂਕੀਦਾਰ, ਉਹ ਆਪਦੇ ਗਾਉਂ ਭੱਜ ਜਾਂਦਾ ਸਾਰੀਆਂ ਜੋਬ ਵਗੈਰਾ ਛੱਡ ਕੇ, ਤੇ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਮੈਨੂੰ ਮੈਡਮ ਛੱਡੇਗੀ ਨਹੀਂ, ਠੀਕ ਹੈ। ਤੇ ਫਿਰ ਜਦੋਂ ਇਹ ਉਹ ਜਾਂਦੀ ਉੱਥੇ ਮੈਡਮ ਨਾਲ, ਉਹ ਬੱਚੀ ਕੋਲ ਹੋਸਪਿਟਲ ਫਿਰ ਜਾਂਦੀ ਛੁੱਟੀ ਹੋਣ ਤੋਂ ਬਾਅਦ, ਤੇ ਉਹ ਬੱਚੀ ਦੇ ਕੀ ਗੱਲਬਾਤ ਕਰਦੀ ਹੈ ਤੇ ਉਹ ਵੀ ਦੱਸਦੀ ਹੈ ਤੇ ਉਹਦੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਉਹ ਨਾਮੁਕੰਮਲ ਬੱਚਾ ਹੁੰਦਾ ਹੈ ਕਿ 4-5 ਮਹੀਨਿਆਂ ਦੇ ਹਜੇ ਹੁੰਦਾ ਹੈ। ਤੇ ਉਹਨੂੰ ਪਤਾ ਲੱਗ ਜਾਂਦਾ ਚੌਂਕੀਦਾਰ ਨੂੰ ਜਦੋਂ ਕਿ ਹਾਂ, ਇਹ ਪ੍ਰੈਗਨੈਂਟ ਹੋ ਗਈ, ਤੇ ਉਹਨੂੰ ਗੋਲੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਅਬੋਰਸ਼ਨ ਦੀਆਂ, ਜਿਸ ਕਰਕੇ ਉਹਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਹੈ ਤੇ ਉਹ ਮੌਤ ਦੇ ਕਿਨਾਰੇ 'ਤੇ ਪਹੁੰਚ ਜਾਂਦੀ ਹੈ। ਤੇ ਜਦੋਂ ਕੀ ਨਾ ਜਾਓ, ਫਿਰ ਸਾਰੀ ਕਾਰਵਾਈ ਕਰਕੇ ਤੇ ਉਹ ਆਉਂਦੀ ਏ ਉੱਥੇ ਮੈਂ ਟੀਚਰ ਤੇ ਉਹ ਪੁਲਿਸ। ਉਹਨਾਂ ਚਿਕਰ ਨੂੰ ਪੁਲਿਸ ਨੂੰ ਜਦੋਂ ਤੱਕ ਮਾਮਲਾ ਪਹੁੰਚਦਾ ਹੈ, ਉਦੋਂ ਤੱਕ ਕੀ ਹੁੰਦਾ ਹੈ ਕਿ ਉਹ ਚੌਂਕੀਦਾਰ ਭੱਜ ਚੁੱਕਿਆ ਹੁੰਦਾ। ਉਹਨੂੰ ਕਿਸੇ ਨੂੰ ਉਹਦਾ ਪਤਾ ਨਹੀਂ ਹੁੰਦਾ ਕਿ ਕਿਹੜੇ ਕਿਹੜੇ ਕਿੱਥੋਂ ਆਇਆ ਸੀ, ਕਿਹੜੇ ਗਾਉਂ ਤੋਂ ਨਾ ਜਾਂ ਕਿਹੜੇ ਸ਼ਹਿਰ ਤੋਂ। ਕਿਸੇ ਨੂੰ ਕੁਛ ਨਹੀਂ ਉਹਦੇ ਬਾਰੇ ਪਤਾ ਹੁੰਦਾ ਤੇ ਜਿਸ ਕਰਕੇ ਕਿ ਉਹ ਬਚ ਜਾਂਦਾ ਹੈ, ਠੀਕ ਹੈ। ਇਹ ਈਰਾਨ ਦੀ ਇੱਕ ਸੱਚੀ ਘਟਨਾ ਹੈਗੀ ਹੈ, ਬਿਲਕੁਲ ਸੱਚੀ ਘਟਨਾ ਹੈ, ਠੀਕ ਹੈ। ਤੇ ਇਸ ਕਰਕੇ ਹੀ ਤੁਹਾਨੂੰ, ਪਰ ਇਹ ਗੱਲ ਦੀ ਇਹ ਵੀ ਹੈਗਾ ਕਿ ਮੈਡਮ ਦਾ ਹੱਜ ਤੇ ਜਾਣਾ ਕੀ ਬਹੁਤ ਵਧੀਆ ਹੋਵੇਗਾ? ਜੇ ਐਡੇ ਵੱਡੇ ਪਾਪ ਕਰਕੇ, ਪਾਪ ਦੇ ਵਿੱਚ ਹਿੱਸੇਦਾਰ ਬਣ ਕੇ ਹੱਜ ਤੇ ਜਾਣਾ ਨਾਲ ਕੀ ਹੋ ਜਾਏਗਾ? ਇਸ ਕਰਕੇ ਆਪਦੀਆਂ ਬੱਚੀਆਂ ਨੂੰ ਜ਼ਰੂਰ ਥੋੜ੍ਹਾ ਜਿਹਾ ਕਹੋ ਕਿ ਕੌਨਫੀਡੈਂਸ ਰੱਖਣ, ਸਾਰੀਆਂ ਗੱਲਾਂ ਆਪਦੇ ਘਰਦਿਆਂ ਨੂੰ ਦੱਸਣ, ਟੀਚਰਾਂ ਨੂੰ ਦੱਸਣ ਤੇ ਟੀਚਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹਾਂ, ਉਹਨਾਂ ਨੂੰ ਸੇਫ ਰੱਖਣ। ਬਾਕੀ ਸਭ ਤੋਂ ਪਹਿਲਾਂ ਮਾਂ ਦਾ ਹੁੰਦਾ ਹੈ ਤੇ ਮਾਂ ਨੂੰ ਹੀ ਕਹਿਣਾ ਪੈਂਦਾ ਹੈ। ਤੇ ਬੱਚਿਆਂ ਨੂੰ ਇੰਨਾ ਕੁ ਪਿਆਰ ਦਿਓ ਕਿ ਤੁਹਾਡੇ ਨਾਲ ਖੁੱਲ੍ਹ ਕੇ ਕੋਈ ਵੀ ਗੱਲ ਕਰ ਸਕਣ ਤੇ ਵਧੀਆ ਤੁਹਾਡੇ ਨਾਲ ਰਹਿ ਸਕਣ। ਇਸ ਕਰਕੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਤੇ ਮਿਲਦੇ ਹਾਂ ਕਿਸੇ ਨਵੀਂ ਕਹਾਣੀ, ਸੱਚੀ ਘਟਨਾ ਨੂੰ ਲੈ ਕੇ ਹੋਰ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।